ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ 'ਚ, ਨਵੀਂ ਕ੍ਰਾਈਮ ਸਟੋਰੀ ਤੇ ਨਵੇਂ ਹਫਤੇ ਦੀ ਪਹਿਲੀ ਵੀਡੀਓ। ਥੋੜਾ ਜਿਹਾ ਗੈਪ ਪੈ ਗਿਆ, ਮੈਂ ਉਹਦੇ ਲਈ ਮਾਫੀ ਚਾਹੁੰਦਾ। ਅੱਜ ਦੀ ਜਿਹੜੀ ਕ੍ਰਾਈਮ ਸਟੋਰੀ ਆ, ਤੁਹਾਨੂੰ ਝੰਜੋੜ ਕੇ ਰੱਖ ਦੂਗੀ। ਬੱਚੇ ਕਿੱਦਾਂ ਗਲਤੀ ਕਰ ਬੈਠਦੇ ਨੇ, ਇਹ ਸੰਦੇਸ਼ ਇਸ ਵੀਡੀਓ ਤੋਂ ਲੈਣ ਦੀ ਲੋੜ ਆ ਸਾਰੇ ਮਾਪੇ ਨੂੰ। ਗੱਲ ਹੈ ਜੀ ਤੇਲੰਗਾਨਾ ਦੀ, ਤੇ ਤੇਲੰਗਾਨਾ ਦੇ ਵਿੱਚ ਇੱਕ ਪਿੰਡ ਪੈਂਦਾ ਹੈ ਮਹਿਬੂਬ ਨਗਰ। ਘਟਨਾ ਵਾਪਰੀ ਜੀ ਜਿਹੜੀ 17 ਦਸੰਬਰ 2025 ਨੂੰ ਇੱਕ ਉੱਥੇ ਚੋਣਾਂ ਹੋਈਆਂ। ਚੋਣਾਂ ਦੇ ਵਿੱਚ ਜਿਹੜਾ ਜਿੱਤ ਦਾ ਜਸ਼ਨ ਲੋਕਾਂ ਦੇ ਵੱਲੋਂ ਮਨਾਇਆ ਜਾ ਰਿਹਾ ਸੀ, ਕਿਸੇ ਪਾਰਟੀ ਦੇ ਵੱਲੋਂ ਮਨਾਇਆ ਜਾ ਰਿਹਾ ਸੀ, ਤੇ ਸੜਕ ਦੇ ਉੱਤੇ ਉਹ ਇੱਕ ਤਰ੍ਹਾਂ ਦੀ ਰੈਲੀ, ਜਿਹੜੀ ਜਸ਼ਨ ਦੀ ਰੈਲੀ ਕੱਢੀ ਜਾ ਰਹੀ ਸੀਗੀ। ਉਹਦੇ ਵਿੱਚ ਇੱਕ ਮਹਿਬੂਬ ਨਗਰ ਦੀ ਹੀ 22 ਸਾਲਾਂ ਦੀ ਜਿਹੜੀ ਲੜਕੀ ਸ਼ਾਮਲ ਹੁੰਦੀ ਆ। ਉਹ ਸ਼ਾਮਲ ਹੋਣ ਦਾ ਉਹਦਾ ਕਾਰਨ ਇਹ ਸੀ ਕਿ ਉਹ ਆਪਣੇ ਆਸ਼ਿਕ ਨੂੰ ਇਸ ਜਸ਼ਨ ਦੀ ਰੈਲੀ ਦੇ ਬਹਾਨੇ ਮਿਲਣਾ ਚਾਹੁੰਦੀ ਸੀ। ਇਹ ਦੋਨੋਂ ਜਣੇ, ਇਹਦਾ ਜਿਹੜਾ ਇੱਕ ਆਸ਼ਿਕ ਸੀ ਉਹ ਇਹ ਤੋਂ 2 ਸਾਲ ਛੋਟਾ ਸੀ, 20 ਸਾਲ ਉਹਦੀ ਉਮਰ ਸੀ। ਇਹ ਦੋਨੋਂ ਜਣੇ ਸੋਸ਼ਲ ਮੀਡੀਆ ਦੇ ਉੱਤੇ ਮਿਲੇ ਸੀਗੇ ਜਾਂ ਕਿੱਦਾਂ ਵੀ ਮਿਲੇ, ਇੱਕ ਦੂਜੇ ਦੇ ਨਾਲ ਗੱਲਬਾਤ ਫੋਨ ਦੇ ਉੱਤੇ ਕਰਦੇ ਸੀ, WhatsApp chat ਕਰਦੇ ਸੀ, Instagram ਦੇ ਉੱਤੇ ਚੈਟ ਕਰਦੇ ਸੀ, ਫੋਨ ਦੇ ਉੱਤੇ ਗੱਲਾਂ ਕਰਦੇ ਸੀ, ਜੋ ਵੀ ਸੀ। ਇਹਨਾਂ ਨੇ ਇਹ ਫੈਸਲਾ ਲਿਆ, ਫਾਇਦਾ ਚੁੱਕਿਆ ਕਿ ਇਹ ਜਦੋਂ ਲੋਕਾਂ ਦਾ ਇਕੱਠ ਹੋਊਗਾ ਵੀ ਉਹਦੇ ਵਿੱਚ ਆਪਾਂ ਵੀ ਸ਼ਾਮਲ ਹੋਵਾਂਗੇ ਤੇ ਇੱਕ ਦੂਜੇ ਨੂੰ ਮਿਲਾਂਗੇ। ਉਹ ਜਿਹੜਾ ਲੜਕਾ 20 ਸਾਲਾਂ ਦਾ ਵਿਵੇਕ, ਇਹ ਸਾਰੀ ਪਲੈਨਿੰਗ ਉਹਦੀ ਸੀ। ਇਹਨੂੰ ਬੁਲਾਉਂਦਾ ਵਾ, ਇਹਨੂੰ ਪਿਆਰ ਦੇ ਵਾਸਤੇ ਦਿੰਦਾ, ਜਿਹੜੀ 20 ਸਾਲਾਂ ਦੀ ਉਹ ਲੜਕੀ ਸੀ ਪਿੰਡ ਦੀ, ਤੇ ਉਹਨੂੰ ਆਪਣੇ ਭਰੋਸੇ ਦੇ ਵਿੱਚ ਲੈ ਕੇ ਉੱਥੇ ਬੁਲਾ ਲੈਂਦਾ। ਦੋਨੋਂ ਜਣੇ ਉਸ ਭੀੜ ਦੇ ਵਿੱਚ ਮਿਲਦੇ ਨੇ, ਇਕੱਠੇ ਭੀੜ ਦੇ ਨਾਲ ਨਾਲ ਚੱਲਦੇ ਨੇ, ਤੇ ਬਾਅਦ ਦੇ ਵਿੱਚ ਇੱਕ ਭੀੜ ਤੋਂ ਅਲੱਗ ਹੋ ਕੇ ਇਹ ਫੈਸਲਾ ਕਰਦੇ ਨੇ ਕਿ ਇੱਕ ਸੁੰਨਮਸਾਨ ਜਿਹੜੀ ਜਗ੍ਹਾ ਹੋਊ, ਕੋਈ ਪਾਰਕ ਹੋਊਗੀ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੇ ਖੇਤ ਹੋ ਸਕਦੇ ਆ, ਉੱਥੇ ਇਹ ਮਿਲੇ। ਉੱਥੇ ਇਹ ਰੁੱਖ ਦੇ ਥੱਲੇ ਬੈਠ ਕੇ ਗੱਲਾਂ ਬਾਤਾਂ ਕਰਦੇ ਨੇ। ਥੋੜੀ ਦੇਰ ਇਹ ਗੱਲਾਂ ਬਾਤਾਂ ਕਰਦੇ ਨੇ ਇਸ਼ਕ ਦੀਆਂ, ਪਿਆਰ ਦੀਆਂ, ਤੇ ਆਪਣੇ ਦੁੱਖ ਸੁੱਖ ਆ ਜਿਹੜੇ ਸਾਂਝੇ ਕਰਦੇ ਨੇ। ਤੇ ਲੜਕੀ ਨੂੰ ਲੱਗਦਾ ਵੀ ਲੜਕਾ ਵਿਵੇਕ ਆ ਜਿਹੜਾ ਬਹੁਤ ਚੰਗਾ, ਵੀ ਮੇਰਾ ਕਿੰਨਾ ਖਿਆਲ ਰੱਖ ਰਿਹਾ, ਵੀ ਮੇਰੇ ਲਈ ਇਹ ਕਿੰਨੀ ਸੋਹਣੀ ਸੋਚ ਰੱਖਦਾ ਵਾ। ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਉਹਦੇ ਇਰਾਦੇ ਕੀ ਸੀ, ਉਹ ਲੜਕਾ ਕਿਸ ਇਰਾਦੇ ਦੇ ਨਾਲ ਉਸ ਲੜਕੀ ਨੂੰ ਬੁਲਾ ਕੇ ਲਿਆਇਆ ਸੀਗਾ ਇੱਥੇ ਮਿਲਣ ਦੇ ਲਈ।
ਥੋੜ੍ਹੀ ਦੇਰ ਉਸ ਦਰਖਤ ਦੇ ਥੱਲੇ ਬੈਠਣ ਤੋਂ ਬਾਅਦ ਇਹ ਇਹਨੂੰ ਕਹਿੰਦਾ ਵਾ ਕਿ ਆਪਾਂ ਕੋਈ ਇਹੋ ਜਿਹੀ ਜਗ੍ਹਾ ਤੇ ਚੱਲਦੇ ਹਾਂ ਜਿੱਥੇ ਆਪਾਂ ਪਿਆਰ ਕਰ ਸਕੀਏ, ਜਾਣੀ ਕਿ ਇੱਕ ਦੂਜੇ ਦੇ ਨਾਲ ਆਪਾਂ ਸੰਬੰਧ ਬਣਾ ਸਕੀਏ। ਲੜਕੇ ਦਾ ਤਾਂ ਮਤਲਬ ਇਹ ਸੀ, ਲੜਕੀ ਨਹੀਂ ਸੀ ਸਮਝ ਪਾ ਰਹੀ। ਉਹ ਕਹਿੰਦੀ ਆ ਵੀ ਕਿੱਦਾਂ ਦਾ ਪਿਆਰ ਤੂੰ ਕਹਿ ਰਿਹਾ ਵਾ? ਉਹ ਕਹਿੰਦਾ ਵਾ ਵੀ ਜਿੱਥੇ ਕੋਈ ਨਾ ਹੋਵੇ, ਆਪਾਂ ਦੋਨੋਂ ਇਕੱਲੇ ਹੋਈਏ ਤੇ ਇਸ ਦੁਨੀਆ ਨੂੰ ਭੁੱਲ ਜਾਈਏ। ਇੱਦਾਂ ਦੀਆਂ ਗੱਲਾਂ ਉਹਦੇ ਨਾਲ ਇਹ ਕਰਦਾ ਵਾ ਤੇ ਉਹਨੂੰ ਇੱਕ ਜਿਹੜੇ ਪਬਲਿਕ ਟੋਇਲਟ ਬਣੇ ਹੁੰਦੇ ਆ, ਉੱਥੇ ਕਿਤੇ ਨੇੜੇ ਪਬਲਿਕ ਟੋਇਲਟ ਬਣੇ ਹੋਏ ਸੀਗੇ ਤੇ ਉਸ ਲੜਕੀ ਨੂੰ ਉਹ ਉੱਥੇ ਲੈ ਜਾਂਦਾ ਵਾ। ਉੱਥੇ ਲਿਜਾ ਕੇ ਲੜਕੀ ਪੁੱਛਦੀ ਆ ਵੀ ਇੱਥੇ ਆਪਾਂ ਕੀ ਕਰਨਾ? ਉਹਦਾ ਥੋੜ੍ਹਾ ਜਿਹਾ ਵਿਰੋਧ ਕਰਦੀ ਆ, ਉਹਨੂੰ ਠੀਕ ਨਹੀਂ ਸੀ ਲੱਗ ਰਿਹਾ ਮਤਲਬ ਇਹ ਇੱਦਾਂ ਮਿਲਣਾ ਤੇ ਉਹਨੂੰ ਰੋਕਦੀ ਵੀ ਆ। ਪਰ ਜਿਹੜਾ ਲੜਕਾ ਵਿਵੇਕ ਸੀ ਉਹ ਰੁਕਣਾ ਨਹੀਂ ਸੀ ਚਾਹੁੰਦਾ। ਉਹਨੂੰ ਉਹ ਇੱਕ ਬਾਥਰੂਮ ਦੇ ਵਿੱਚ ਲੈ ਕੇ ਜਾਂਦਾ ਜਿੱਥੇ ਕੋਈ ਵੀ ਨਹੀਂ ਸੀਗਾ, ਕੋਈ ਬੰਦਾ ਉੱਥੇ ਨੇੜੇ ਤੇੜੇ ਨਹੀਂ ਸੀ। ਉਸ ਬਾਥਰੂਮ ਦੇ ਵਿੱਚ ਲਿਜਾ ਕੇ ਉਹਦੇ ਨਾਲ ਉਹ ਸਰੀਰਕ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰਦਾ। ਲੜਕੀ ਜਿਹੜੀ ਆ ਉਹਨੂੰ ਰੋਕਦੀ ਆ, ਪਰ ਉਹ ਨਹੀਂ ਰੁਕਦਾ। ਉਹਦੇ ਸਿਰ ਤੇ ਹੁਣ ਹਵਸ ਦਾ ਭੂਤ ਜਿਹੜਾ ਸਵਾਰ ਹੋ ਚੁੱਕਿਆ ਸੀਗਾ ਤੇ ਲੜਕੀ ਹੌਲੀ ਹੌਲੀ ਹਾਮੀ ਭਰਨ ਲੱਗ ਜਾਂਦੀ ਆ ਤੇ ਦੋਨੋਂ ਜਣੇ ਸਰੀਰਕ ਜਦੋਂ ਸੰਬੰਧ ਬਣਾਉਂਦੇ ਨੇ ਤੇ ਜਦੋਂ ਉਹਦੇ ਪ੍ਰਾਈਵੇਟ ਪਾਰਟ ਦੇ ਵਿੱਚ ਇਹ ਸਾਰਾ ਕੁਝ ਜੋ ਵੀ ਜਿੱਦਾਂ ਵੀ ਕੀਤਾ ਜਾਂਦਾ, ਤਾਂ ਉਹ ਇੱਕ ਲੜਕੀ ਸੀਗੀ, ਭਾਵੇਂ ਹੈਗੀ ਉਹ ਬਾਲਗ ਸੀ ਪਰ ਹੈਗੀ ਛੋਟੀ ਸੀ, ਤਾਂ ਉਹਨੂੰ ਨਹੀਂ ਸੀ ਪਤਾ ਇਹ ਸਾਰਾ ਕੁਝ ਕੀ ਹੁੰਦਾ ਵਾ। ਉਹਦੇ ਪ੍ਰਾਈਵੇਟ ਪਾਰਟ ਦੇ ਵਿੱਚੋਂ ਬਲੀਡਿੰਗ ਹੋਣੀ ਸ਼ੁਰੂ ਹੋ ਜਾਂਦੀ ਆ। ਲੜਕਾ ਬਹੁਤ ਬੁਰੇ ਤਰੀਕੇ ਦੇ ਨਾਲ, ਜਿੱਦਾਂ ਬਹੁਤ ਜ਼ਿਆਦਾ ਭੁੱਖਾ ਹੁੰਦਾ, ਉਹਦੇ ਨਾਲ ਸੰਬੰਧ ਬਣਾ ਰਿਹਾ ਸੀਗਾ ਬਾਥਰੂਮ ਦੇ ਵਿੱਚ ਤੇ ਲੜਕੀ ਜਿਹੜੀ ਤੜਪ ਰਹੀ ਸੀ, ਉਹਦੇ ਪ੍ਰਾਈਵੇਟ ਪਾਰਟ ਦੇ ਵਿੱਚੋਂ ਬਲੀਡਿੰਗ ਬਹੁਤ ਜ਼ਿਆਦਾ ਹੋਣੀ ਸ਼ੁਰੂ ਹੋ ਜਾਂਦੀ ਆ, ਖੂਨ ਆਉਣਾ ਬਹੁਤ ਜ਼ਿਆਦਾ ਸ਼ੁਰੂ ਹੋ ਜਾਂਦਾ ਵਾ। ਜਿਹੜਾ ਲੜਕਾ ਵਿਵੇਕ ਆ ਉਹ ਵੀ ਹੁਣ ਘਬਰਾ ਜਾਂਦਾ ਵਾ, ਉਹ ਸਾਰਾ ਜਿਹੜਾ ਇੰਟਰਕੋਰਸ ਕਰ ਰਿਹਾ ਸੀ ਉਹ ਕਰਨਾ ਬੰਦ ਕਰ ਦਿੰਦਾ ਵਾ। ਉਹਨੂੰ ਕੁਝ ਸਮਝ ਨਹੀਂ ਆ ਰਿਹਾ ਵੀ ਹੁਣ ਉਹ ਕਰੇ ਕੀ। ਬਹੁਤ ਜ਼ਿਆਦਾ ਖੂਨ ਵਹਿ ਰਿਹਾ ਤੇ ਉਹ ਲੜਕੀ ਆ ਜਿਹੜੀ ਥੱਲੇ ਡਿੱਗ ਗਈ, ਬੇਹੋਸ਼ ਹੋ ਗਈ। ਇਸ ਤੋਂ ਬਾਅਦ ਜੋ ਵੀ ਉਹਨੂੰ ਸਮਝ ਆਇਆ, ਉੱਥੋਂ ਉਹਨੂੰ ਗੋਦੀ ਦੇ ਵਿੱਚ ਚੱਕਦਾ ਵਾ ਤੇ ਚੱਕ ਕੇ ਨੇੜੇ ਕਿਤੇ ਡਾਕਟਰ ਦੇ ਕੋਲ ਲੈ ਕੇ ਜਾਣ ਦੀ ਉਹ ਕੋਸ਼ਿਸ਼ ਕਰਦਾ। ਲੜਕੇ ਨੇ ਚਲੋ ਇੰਨੀ ਕੁ ਜਿਹੜੀ ਮਦਦ ਜ਼ਰੂਰ ਕੀਤੀ ਕਿ ਉੱਥੋਂ ਮੌਕੇ ਤੋਂ ਭੱਜਿਆ ਨਹੀਂ ਲੜਕੀ ਨੂੰ ਛੱਡ ਕੇ, ਉਹ ਲੜਕੀ ਨੂੰ ਲੈ ਕੇ ਡਾਕਟਰ ਦੇ ਕੋਲ ਜਾਣ ਦੀ ਕੋਸ਼ਿਸ਼ ਕਰਦਾ। ਜਦੋਂ ਉਹ ਲੜਕੀ ਨੂੰ ਚੁੱਕ ਕੇ ਜਾ ਰਿਹਾ ਵਾ ਤਾਂ ਲੋਕ ਜਿਹੜੇ ਰਾਹ ਦੇ ਵਿੱਚ ਜਾ ਰਹੇ ਸੀ ਉਹਨੂੰ ਦੇਖਦੇ ਨੇ ਕਿ ਲੜਕੀ ਦਾ ਬਹੁਤ ਬੁਰਾ ਹਾਲ ਆ, ਖੂਨਮ ਖੂਨ ਲੜਕੀ ਹੋਈ ਪਈ ਆ। ਤਾਂ ਕੁਝ ਲੋਕ ਵੀ ਉਹਨੂੰ ਮਦਦ ਦੇ ਲਈ ਪੁੱਛਦੇ ਆ, ਲੋਕ ਵੀ ਚੰਗੇ ਸੀ ਤੇ ਉਹਨੂੰ ਸਾਰੀ ਗੱਲ ਜਦੋਂ ਪੁੱਛੀ ਜਾਂਦੀ ਆ ਉਹ ਦੱਸਦਾ ਕੁਝ ਨਹੀਂ। ਵਿਵੇਕ ਸੀਗਾ ਜਿਹੜਾ ਸਿਰਫ ਇਹ ਕਹਿੰਦਾ ਕਿ ਇਹਨੂੰ ਕਿਸੇ ਡਾਕਟਰ ਦੇ ਕੋਲ ਲੈ ਕੇ ਜਾਣਾ, ਮੇਰੀ ਹੈਲਪ ਕਰੋ।
ਨੇੜੇ ਦੇ ਇੱਕ ਡਾਕਟਰ ਦੇ ਕੋਲ ਲੈ ਕੇ ਜਾਂਦੇ ਆ, ਇੱਕ ਕਲੀਨਿਕ ਸੀਗਾ, ਉੱਥੇ ਲੈ ਕੇ ਜਾਂਦੇ ਆ ਉਹਨੂੰ। ਜਦੋਂ ਡਾਕਟਰ ਉਸ ਲੜਕੀ ਦੀ ਹਾਲਤ ਦੇਖਦਾ ਵਾ ਕਿ ਬਹੁਤ ਜ਼ਿਆਦਾ ਬਲੀਡਿੰਗ ਪ੍ਰਾਈਵੇਟ ਪਾਰਟ ਦੇ ਵਿੱਚੋਂ ਹੋ ਚੁੱਕੀ ਆ, ਲੜਕੀ ਨੂੰ ਕੋਈ ਹੋਸ਼ ਨਹੀਂ ਹੈਗੀ, ਤਾਂ ਉਹ ਹੱਥ ਖੜ੍ਹੇ ਕਰ ਦਿੰਦਾ ਤੇ ਕਹਿ ਦਿੰਦਾ ਕਿ ਇਹ ਮੇਰੇ ਵੱਸ ਦਾ ਰੋਗ ਨਹੀਂ, ਇਹਨੂੰ ਕਿਸੇ ਨੇੜੇ ਦੇ ਹਸਪੀਟਲ ਦੇ ਵਿੱਚ ਲੈ ਕੇ ਜਾਓ। ਹੁਣ ਉਹ ਲੜਕਾ ਉਹਨੂੰ ਫੇਰ ਗੋਦੀ ਚੁੱਕ ਕੇ ਭੱਜਿਆ ਭੱਜਿਆ ਨੇੜੇ ਦੇ ਹਸਪੀਟਲ, ਜੋ ਵੀ ਨੇੜੇ ਹਸਪੀਟਲ ਸੀਗਾ, ਸਰਕਾਰੀ ਹਸਪੀਟਲ ਦੇ ਵਿੱਚ ਲੈ ਕੇ ਜਾਂਦਾ ਵਾ। ਜਦੋਂ ਹਸਪੀਟਲ ਪਹੁੰਚਦੀ ਆ ਕੁੜੀ, ਡਾਕਟਰ ਉਹਨੂੰ ਚੈੱਕ ਕਰਦੇ ਆ। ਇੰਨੀ ਦੇਰ ਨੂੰ ਉਹਦੇ ਜਿਹੜੇ ਘਰ ਵਾਲੇ ਸੀ ਉਹਨਾਂ ਨੂੰ ਵੀ ਸੂਚਿਤ ਕਰ ਦਿੱਤਾ ਜਾਂਦਾ ਵਾ ਤੇ ਜਦੋਂ ਡਾਕਟਰ ਇਹ ਗੱਲ ਕਹਿੰਦੇ ਆ ਕਿ ਇਸ ਲੜਕੀ ਦੀ ਮੌਤ ਹੋ ਚੁੱਕੀ ਆ, ਹੁਣ ਇਸ ਦੁਨੀਆ ਦੇ ਉੱਤੇ ਇਹ ਨਹੀਂ ਰਹੀ, ਤਾਂ ਲੜਕਾ ਜਿਹੜਾ ਵਿਵੇਕ ਸੀ ਉੱਥੋਂ ਫਰਾਰ ਹੋ ਜਾਂਦਾ, ਘਬਰਾ ਜਾਂਦਾ ਵਾ, ਉਹਨੂੰ ਕੁਝ ਸਮਝ ਨਹੀਂ ਆਉਂਦੀ, ਉਹਨੂੰ ਇਹ ਲੱਗਦਾ ਕਿ ਹੁਣ ਸਾਰੀ ਜਿਹੜੀ ਗੱਲ ਆ ਮੇਰੇ ਤੇ ਆ ਜਾਣੀ ਆ ਤੇ ਉਹ ਉੱਥੋਂ ਭੱਜ ਜਾਂਦਾ ਵਾ। ਇੰਨੀ ਦੇਰ ਨੂੰ ਜਿਹੜੇ ਲੜਕੀ ਦੇ ਮਾਂ-ਬਾਪ, ਸਾਰਾ ਪਰਿਵਾਰ ਉੱਥੇ ਪਹੁੰਚਦਾ ਵਾ। ਉਹ ਵੀ ਉਹਨਾਂ ਨੇ ਵੀ ਜੋ ਰਿਐਕਟ ਕਰਨਾ ਸੀ, ਤੁਹਾਨੂੰ ਪਤਾ ਹੀ ਆ ਕਿ ਕਿਸੇ ਦੀ ਧੀ ਚਲ ਗਈ, ਉਹ ਬਹੁਤ ਰੋਂਦੇ ਆ, ਕੁਰਲਾਉਂਦੇ ਆ, ਚੀਕ ਚਿਹਾੜਾ ਉੱਥੇ ਪੈ ਜਾਂਦਾ ਵਾ, ਕੁਝ ਵੀ ਸਮਝ ਨਹੀਂ ਆਉਂਦੀ। ਹਸਪੀਟਲ ਵਾਲੇ ਪੁਲਿਸ ਨੂੰ ਵੀ ਫੋਨ ਕਰਦੇ ਆ ਕਿ ਇਹ ਮਾਮਲਾ ਵਾ। ਪੁਲਿਸ ਮੌਕੇ 'ਤੇ ਪਹੁੰਚਦੀ ਆ ਤਾਂ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਪੁੱਛਿਆ ਜਾਂਦਾ ਕਿ ਇਹ ਸਾਰਾ ਕੁਝ ਕੀ ਆ, ਕਿਵੇਂ ਆ, ਤਾਂ ਡਾਕਟਰ ਪੁਲਿਸ ਨੂੰ ਪਹਿਲਾਂ ਤਾਂ ਇਹ ਦੱਸਦੇ ਆ ਕਿ ਇੱਕ ਲੜਕਾ ਸੀਗਾ ਬਿਲਕੁਲ ਜਵਾਨ ਉਮਰ ਦਾ, ਉਹ ਇਹਨੂੰ ਇੱਥੇ ਲੈ ਕੇ ਆਇਆ ਸੀ, ਉਹ ਇੱਥੇ ਛੱਡ ਕੇ ਗਿਆ ਵਾ ਇਹਨੂੰ। ਤੇ ਜਦੋਂ ਪਰਿਵਾਰ ਤੋਂ ਪੁੱਛਿਆ ਜਾਂਦਾ ਕਿ ਉਹ ਲੜਕਾ ਕੌਣ ਆ, ਤਾਂ ਉਹ ਪਰਿਵਾਰ ਵਾਲੇ ਬਿਲਕੁਲ ਸਾਫ਼ ਮੁੱਕਰ ਜਾਂਦੇ ਆ ਕਿ ਸਾਨੂੰ ਬਿਲਕੁਲ ਨਹੀਂ ਪਤਾ ਕਿ ਉਹ ਲੜਕਾ ਕੌਣ ਆ। ਇਸ ਤੋਂ ਬਾਅਦ ਜਿਹੜੀ ਜਾਂਚ ਪੜਤਾਲ ਕੀਤੀ ਜਾਂਦੀ ਆ ਤੇ ਵਿਵੇਕ ਨਾਮ ਦਾ ਉਹ ਜਿਹੜਾ ਲੜਕਾ ਫਰਾਰ ਹੋਇਆ ਸੀ, ਪੁਲਿਸ ਉਹਦੀ ਭਾਲ ਦੇ ਵਿੱਚ ਜੁਟ ਜਾਂਦੀ ਆ ਤੇ ਪੁਲਿਸ ਨੇ ਕੋਈ ਬਹੁਤਾ ਸਮਾਂ ਨਹੀਂ ਲਗਾਇਆ, ਕਿਉਂਕਿ ਲੜਕਾ ਪਿੰਡ ਦਾ ਹੀ ਸੀਗਾ, ਤੇ ਉਸ ਲੜਕੇ ਨੂੰ ਬਹੁਤ ਜਲਦੀ ਗ੍ਰਿਫਤਾਰ ਕਰ ਲਿਆ ਗਿਆ। ਜਦੋਂ ਉਹਨੂੰ ਅਰੈਸਟ ਕੀਤਾ ਗਿਆ, ਉਹਨੂੰ ਪੁੱਛਿਆ ਗਿਆ ਤਾਂ ਉਹ ਇਹ ਗੱਲ ਕਹਿੰਦਾ ਵਾ ਕਿ ਇਹ ਮੇਰੀ ਇਹਦੇ ਵਿੱਚ ਕੋਈ ਗਲਤੀ ਨਹੀਂ ਆ, ਮੈਨੂੰ ਨਹੀਂ ਸੀ ਪਤਾ ਕਿ ਇਹ ਸਾਰਾ ਕੁਝ ਹੋ ਜਾਊਗਾ, ਮੈਂ ਜੋ ਕੁਝ ਵੀ ਕਰ ਰਿਹਾ ਸੀ ਉਹਦੀ ਰਜ਼ਾਮੰਦੀ ਦੇ ਨਾਲ ਕਰ ਰਿਹਾ ਸੀ, ਕੁੜੀ ਦੇ ਵਿਰੋਧ ਦੇ ਵਿੱਚ ਨਹੀਂ ਸੀ ਕਰ ਰਿਹਾ, ਕੁੜੀ ਮੇਰੇ ਨਾਲ ਸਹਿਮਤ ਸੀਗੀ ਤੇ ਇਹ ਸਾਰਾ ਕੁਝ ਸਹਿਮਤੀ ਨਾਲ ਹੋ ਰਿਹਾ ਸੀ। ਤੇ ਹੁਣ ਜਿਹੜੀ ਪੋਸਟਮਾਰਟਮ ਦੇ ਲਈ ਜਦੋਂ ਬਾਡੀ ਭੇਜੀ ਜਾਂਦੀ ਆ, ਉਹਦੇ ਵਿੱਚ ਰਿਪੋਰਟ 'ਚ ਇਹ ਆਉਂਦਾ ਕਿ ਅੰਦਰ ਜਿਹੜਾ ਕੋਈ ਅੰਗ ਉਹ ਬਿਲਕੁਲ ਡੈਮੇਜ ਹੋ ਗਿਆ, ਉਹਦੇ ਕਰਕੇ ਇਹ ਸਾਰਾ ਕੁਝ ਹੋਇਆ ਵਾ ਤੇ ਉਹਦੀ ਲੜਕੀ ਦੀ ਮੌਤ ਹੋਈ ਆ। ਹੁਣ ਜਿਹੜੀ ਲੜਕੀ ਦੇ ਘਰ ਵਾਲੇ ਸੀਗੇ ਉਹ ਸਾਫ਼ ਮੁੱਕਰ ਜਾਂਦੇ ਆ ਕਿ ਸਾਡੀ ਲੜਕੀ ਦੇ ਕਿਸੇ ਦੇ ਨਾਲ ਵੀ ਸੰਬੰਧ ਨਹੀਂ ਸੀ, ਉਹ ਕਿਸੇ ਨੂੰ ਪਿਆਰ ਨਹੀਂ ਸੀ ਕਰਦੀ, ਕਿਸੇ ਨਾਲ ਉਹਦੀ ਦੋਸਤੀ ਨਹੀਂ ਸੀ, ਇਹ ਜਿਹੜਾ ਲੜਕਾ ਵਾ ਉਹਨੇ ਇਹਦੇ ਨਾਲ ਬਲਾਤਕਾਰ ਕੀਤਾ ਵਾ, ਜ਼ਬਰਦਸਤੀ ਕੀਤੀ ਆ ਤੇ ਉਸ ਮਾਮਲੇ ਦੇ ਵਿੱਚ ਜਿਹੜਾ ਲੜਕਾ ਗ੍ਰਿਫਤਾਰ ਹੋਇਆ ਸੀ, ਉਹਦੇ ਤੇ ਕੇਸ ਦਾਇਰ ਕੀਤਾ ਜਾਂਦਾ ਵਾ ਜਬਰ ਜਨਾਹ ਦਾ। ਇਸ ਤੋਂ ਬਾਅਦ ਜੀ ਹੁਣ ਜਿਹੜੀ ਦਸੰਬਰ 2025 ਦੀ ਉਹ ਘਟਨਾ ਵਾ, ਹਾਲੇ ਉਹ ਲੜਕਾ ਜੇਲ੍ਹ ਦੇ ਵਿੱਚ ਆ, ਅੱਗੇ ਕੀ ਕਾਰਵਾਈ ਉਹਦੇ ਤੇ ਹੋਣੀ ਆ ਇਹ ਹਾਲੇ ਕੁਝ ਵੀ ਕਲੀਅਰ ਨਹੀਂ ਆ, ਪਰ ਲੜਕੇ ਦੇ ਉੱਤੇ ਕੇਸ ਜਿਹੜਾ ਉਹ ਦਰਜ ਆ ਉਹ ਹੋ ਚੁੱਕਿਆ।
ਬਾਕੀ ਦੋਸਤੋ, ਤੁਸੀਂ ਜ਼ਰੂਰ ਦੱਸਿਓ ਕਿ ਕੀ ਹੋਣਾ ਚਾਹੀਦਾ, ਉਸ ਲੜਕੇ ਦੀ ਗਲਤੀ ਹੈ ਜਾਂ ਦੋਨਾਂ ਦੀ ਜਿਹੜੀ ਰਜਾਮੰਦੀ ਸੀ ਉਹਦੇ 'ਚ ਥੋੜ੍ਹੀ ਜਿਹੀ ਉਹਨੂੰ ਰਿਆਇਤ ਦੇ ਦੇਣੀ ਚਾਹੀਦੀ ਆ। ਪਰ ਮੇਰੇ ਜੋ ਵਿਚਾਰ ਨੇ ਤਾਂ ਲੜਕੇ ਦੀ ਸਰਾਸਰ ਗਲਤੀ ਹੈਗੀ ਆ, ਉਹਨੂੰ ਇਹ ਸਾਰਾ ਕੁਝ ਨਹੀਂ ਸੀ ਕਰਨਾ ਚਾਹੀਦਾ। ਜੋ ਗਲਤ ਆ ਉਹ ਗਲਤ ਹੈ ਤੇ ਉਹਨੂੰ ਲੜਕੀ ਦੇ ਨਾਲ ਜ਼ਬਰਦਸਤੀ ਨਹੀਂ ਕਰਨੀ ਚਾਹੀਦੀ ਸੀ, ਭਾਵੇਂ ਉਹਦੀ ਉਹ ਪ੍ਰੇਮਿਕਾ ਸੀ। ਜੇ ਕਿਸੇ ਚੀਜ਼ ਬਾਰੇ ਨਹੀਂ ਗਿਆਨ ਸੀ ਤਾਂ ਉਹ ਉਹਨਾਂ ਨੂੰ ਸਾਰਾ ਕੁਝ ਨਹੀਂ ਸੀ ਕਰਨਾ ਚਾਹੀਦਾ। ਪਰ ਇੱਕ ਗੱਲ ਦੀ ਹੈਰਾਨੀ ਇਹ ਵੀ ਆ ਕਿ ਇਹ ਸਾਰਾ ਕੁਝ ਕਰਨ ਦੇ ਨਾਲ ਮੌਤ ਕਿਵੇਂ ਹੋਈ ਤੇ ਅੰਦਰ ਜਿਹੜਾ ਅੰਗ ਆ ਇੰਨੀ ਜਲਦੀ ਡੈਮੇਜ ਕਿਵੇਂ ਹੋਇਆ, ਹੁਣ ਇਹ ਰੱਬ ਜਾਣਦਾ, ਕੁਦਰਤ ਜਾਣਦੀ ਆ। ਤੇ ਜਿਹੜੇ ਹੁਣ ਲੜਕੀ ਦੇ ਪਰਿਵਾਰ ਵਾਲੇ ਇਹ ਮੰਗ ਕਰ ਰਹੇ ਨੇ ਕਿ ਲੜਕੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਸੋ ਜਿਹੜਾ ਸੰਦੇਸ਼ ਦੋਸਤੋ ਇਸ ਵੀਡੀਓ ਦਾ ਇਹ ਹੈ ਕਿ ਜ਼ਰੂਰ ਆਪੋ ਆਪਣੇ ਬੱਚਿਆਂ ਦਾ ਖਿਆਲ ਰੱਖੋ, ਬੱਚੇ ਕਿੱਥੇ ਜਾਂਦੇ ਨੇ, ਕੀ ਕਹਿ ਕੇ ਜਾਂਦੇ ਨੇ, ਇਹ ਗੱਲਾਂ ਦਾ ਵੀ ਤੁਹਾਨੂੰ ਖਿਆਲ ਰੱਖਣਾ ਚਾਹੀਦਾ ਵਾ। ਬੱਚੇ ਝੂਠ ਬੋਲ ਕੇ ਕਿਤੇ ਹੋਰ ਤਾਂ ਨਹੀਂ ਜਾ ਰਹੇ, ਬੱਚੇ ਕਿਹਦੇ ਨਾਲ ਸੰਪਰਕ ਦੇ ਵਿੱਚ ਨੇ, ਤੇ ਇਹ ਧਿਆਨ ਰੱਖਣਾ ਮਾਂ-ਬਾਪ ਦੀ ਜ਼ਿੰਮੇਵਾਰੀ ਬਣਦੀ ਆ। ਮਾਂ-ਬਾਪ ਦੀ ਵੀ ਜ਼ਿੰਮੇਵਾਰੀ ਬਣਦੀ ਆ, ਬੱਚਿਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਮਾਂ-ਬਾਪ ਨੂੰ ਧੋਖਾ ਨਾ ਦੇਣ, ਉਹਨਾਂ ਦੀਆਂ ਜਿਹੜੀਆਂ ਉਮੀਦਾਂ ਨੇ ਖਰੇ ਉਤਰਨ, ਕਿਸੇ ਵੀ ਤਰ੍ਹਾਂ ਦਾ ਝੂਠ ਬੋਲ ਕੇ ਘਰੋਂ ਨਾ ਜਾਣ ਤੇ ਇਹ ਸਾਰਾ ਕੁਝ ਨਾ ਕਰਨ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਮਿਲਦਾ ਜੀ ਕਿਸੇ ਹੋਰ ਨਵੀਂ ਕ੍ਰਾਈਮ ਸਟੋਰੀ ਦੇ ਨਾਲ।